ਸੁਖਮਨੀ ਸਾਹਿਬ ਪੰਕਤੀ ਪੰਜਵੀਂ। ਕਾਂਖੀ ਏਕੇ ਦਰਸ ਤੁਹਾਰੋ, ਨਾਨਕ ਸੰਗ ਮੋਹ ਉਧਾਰੋ। ਮੋਹ ਦਾ ਸਾਗਰ ਹੈ ਭਾਈ ਇਹ, ਮੋਹ ਦਾ ਜਾਲ ਹੈ, ਪਰ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਆਪਾਂ ਕੱਟ ਸਕਦੇ। ਆਪਣੀ ਮੱਤ ਨਾਲ ਤਾਂ ਆਪਾਂ ਗੱਠਾਂ ਬੰਨ੍ਹ ਸਕਦੇ ਹਾਂ, ਪਰ ਖੋਲ੍ਹ ਨਹੀਂ ਸਕਦੇ। ਮੇਰਿਓ ਮੇਰਿਓ ਸਭੇ ਕਹਿਤ ਹੈ, ਸਾਰੇ ਆਪਾਂ ਮੇਰ ਮੇਰ ਕਰਕੇ ਗੱਠਾਂ ਬੰਨ੍ਹੀ ਜਾਂਦੇ ਹਾਂ, ਫਿਰ ਜਾਣੋ ਸਮਾਂ ਆ ਜਾਂਦਾ ਵਾ, ਜਾਣਾ ਪੈਂਦਾ, ਜਾਣ ਨੂੰ ਜੀਅ ਨਹੀਂ ਕਰਦਾ। ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਸਤਿਗੁਰ ਸਮਝਾਉਂਦੇ ਨੇ, ਦਰਸ਼ਨਾਂ ਦੀ ਇੱਛਾ ਰਹੂਗੀ ਆਪਣੇ ਅੰਦਰ ਗੁਰਸ਼ਬਦ ਦੇ ਗਿਆਨ ਤੋਂ ਬਾਅਦ ਆਪਣੇ ਮੂਲ ਦੀ, ਸੱਚ ਦੀ, ਤਾਂ ਫਿਰ ਮੋਹ ਦਾ ਜਾਲ ਕੱਟਿਆ ਜਾਊਗਾ। ਮਨ ਰੇ ਹਉਮੈ ਮੋਹ ਦੁੱਖ ਭਾਰੀ, ਉਹ ਭਵਜਲ ਜਗਤ ਨਾ ਜਾਈ, ਤਰਣਾ ਗੁਰਮੁਖ ਤਰ ਹਰ ਤਾਰੀ। ਹਰੀ ਨਾਲ ਮਿਲ ਕੇ, ਹਰ ਕਥਾ ਨਾਲ ਜੁੜ ਕੇ ਇਹ ਭਵ ਸਾਗਰ ਆਪਾਂ ਪਾਰ ਕਰ ਸਕਦੇ ਹਾਂ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਆਓ ਆਪਾਂ ਰੱਬੀ ਬਾਣੀ ਨਾਲ ਜੁੜ ਕੇ ਉਹ ਧਿਆਨ ਦੀ ਦੁਨੀਆ 'ਚ ਪਹੁੰਚੀਏ ਜਿੱਥੋਂ ਆਪਾਂ ਟੁੱਟ ਕੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।